ਲਓ ਵੀ ਮਿੱਤਰੋ, ਆਪਾਂ ਆ ਗਏ ਆ ਇੱਥੇ ਤੇ ਉਹ ਸੀ ਇੰਡੀਆ ਗੇਟ। ਫੋਟੋ ਨਹੀਂ ਯਾਰ ਵਧੀਆ ਆਉਣੀਆਂ ਹਨਾ।
ਇਹ ਤਾਂ ਪਰਲੀ ਪਰਲੀ ਸਾਈਡ ਆ
ਉਹ ਠੀਕ ਆ।
ਹੈ, ਇਹ ਤਾਂ ਆਪਾਂ ਟੱਪ ਕੇ
ਹੈਂ,
ਆਹ ਦੇ ਇੱਥੋਂ ਐ ਘੁੰਮ ਕੇ ਆਏ
ਓਏ ਆਪਾਂ ਸਾਰੇ ਪਾਸੇ ਗਏ ਘੁੰਮਿਆ,
ਆ, ਇੱਥੋਂ ਘੁੰਮ ਕੇ ਗਏ ਸੀ ਆਪਾਂ ਦੇ।
ਹਾਂ ਬਈ, ਇਹ ਤਾਂ ਉਹ ਤਾਂ ਪਰਲੀ ਸਾਈਡ ਤੇ ਇੰਡੀਆ ਗੇਟ ਦੇਖਣ ਨੂੰ ਇੱਧਰ।
ਹੁਣ ਉਹ ਉੱਥੇ ਜਾਂਦੇ ਆਪਾਂ।
ਫਿਰ ਆਪਾਂ ਨੂੰ ਪਾਰਕਿੰਗ ਨਾ ਮਿਲੀ ਇੱਥੇ।
ਓ ਯਾਰ ਬੱਸ ਕਰ ਯਾਰ, ਸਾਡੇ ਕੋਲ ਤਾਂ ਆਈਫੋਨ ਨੇ, ਅਸੀਂ ਤਾਂ ਆਪ ਹੀ ਫੋਟੋਆਂ ਖਿੱਚੀ ਜਾਂਦੇ ਆ।
ਤੁਸੀਂ ਕਰਾਣੀ ਆ?
ਹੈਂ, ਤੇਰੇ ਕੋਲ ਕਿੰਨੇ ਪੈਸੇ ਲੈਣਾ ਫੋਟੋ ਦੇ? ਕਿੰਨੇ ਪੈਸੇ ਲੈਣਾ? ਹੈਂ, ਉਹ ਪੈਸੇ ਕਿਤਨੇ ਲੈਤੇ ਹੋ? ਉਹਨੂੰ ਪਤਾ ਲੱਗ ਗਿਆ ਨਾ।
ਆ ਇੰਡੀਆ ਗੇਟ ਦੇ ਉੱਥੇ ਖੜਾ ਕੇ ਇੰਡੀਆ ਗੇਟ ਦੀ ਫੋਟੋ ਖਿੱਚਦੇ ਨੇ ਨਾ
ਹਾਂ ਖਿੱਚਾਂਗੇ ਫਿਰ ਆਪਾਂ।
ਆਏਂ ਖਿੱਚਦੇ ਨੇ।
ਅਰੇ ਹੋਰ ਲੈ ਫਿਰ ਤੇਰੀ ਫੋਟੋ ਖਿੱਚਾਂ ਮੈਡਮ। ਲਓ ਵੀ ਮਿੱਤਰੋ, ਗੱਲ ਇਹ ਆ ਵੀ ਰੌਣਕਾਂ ਤਾਂ ਬਹੁਤ ਘੈਂਟ ਨੇ। ਆਪਾਂ ਇਹ ਪੁੱਛ ਲੈਨੇ ਆ ਨਾ ਵੀ ਆਪਾਂ ਉੱਧਰ ਕਿਵੇਂ ਜਾਈਏ। ਉਹ ਤੇ ਜਾ ਰਹੇ ਯਾਰ, ਉਹ ਦੇਖੋ ਜਾ ਰਹੇ,
ਉਹ ਉੱਥੋਂ ਦੀ ਆਣਾ ਪਊ।
ਉਹ ਜਾ ਰਹੇ ਨੇ, ਉਹ ਦੇਖੋ ਉਹ ਲੰਘੇ ਨੇ ਹੁਣ, ਉਹ ਦੇਖੋ। ਨਹੀਂ ਨਹੀਂ ਨਹੀਂ, ਉੱਧਰ ਦੀ ਆਇਆ ਟਿਕਟ ਤੋਂ ਟਿਕਟ ਕੋਈ ਨਹੀਂ ਹੈਗੀ ਇੱਥੇ। ਆ ਜਾ ਰਿਹਾ ਹੋਊਗਾ ਜੀ ਮੈਨੂੰ ਲੱਗਦਾ।
ਇਹਦਾ ਮੈਟਰੋ ਵਾਲਾ ਲੱਗਦਾ ਜੀ।
ਨਾ ਨਾ ਨਾ, ਆ ਜਾਓ ਆ ਜਾਓ।
ਮੈਟਰੋ ਵਾਲਾ ਇਹ
ਨਹੀਂ ਮੈਟਰੋ ਵਾਲਾ ਮੁੜ ਆਵਾਂਗੇ।
ਆਹ ਦੇਖਦੇ ਆ ਜੀ, ਪੁੱਛ ਲੈਂਦੇ ਜੀ। ਹਾਂ, ਨੀਚੇ ਤੇ ਜਾਣਾ ਪਊਗਾ, ਨੀਚੇ ਫਿਰ ਉਹ ਗੱਡਾ ਪਿਆ।
ਹੈਂ हाँ बस अब ये रास्ता उधर जाएगा। हाँ उधर जाएगा। Okay okay, thank you. ਨੀਚੇ ਅੰਡਰਗਰਾਉਂਡ ਰਸਤਾ ਹੈ।
ਅੰਡਰਗਰਾਉਂਡ ਰਸਤਾ ਨਹੀਂ ਕੱਢਿਆ ਹੋਇਆ ਹੈਗਾ
ਸਾਨੂੰ ਤਾਂ ਚੱਕਰ ਇਹ ਪੈ ਗਿਆ ਸੀ ਵੀ ਸਾਨੂੰ ਲੱਗਦਾ ਸੀ।
ਵੀ ਮੈਟਰੋ ਦਾ ਰਸਤਾ ਹੈਗਾ।
ਹਾਂ, ਗੱਡੀਆਂ ਨੂੰ ਪ੍ਰੋਪਰ ਲੌਕ ਕਰਿਆ ਜੀ ਆਪਾਂ।
ਹਾਂਜੀ ਹਾਂਜੀ, ਜਮਾ ਤੇ ਆ ਕਰਕੇ ਆਉਣਾ।
ਆ ਗਿਆ ਘਰ।
ਇਹਦੇ 'ਚ ਗ੍ਰੀਨਰੀ ਦਿਖਾ ਰਿਹਾ ਬਟ ਹੈ ਕੁਛ ਨਹੀਂ। ਲਓ ਵੀ ਮਿੱਤਰੋ, ਅਸੀਂ ਆ ਗਏ ਹੁਣ ਇੰਡੀਆ ਗੇਟ ਦੇ ਬਿਲਕੁਲ ਕਲੋਜ਼ ਤੇ ਇੱਥੇ ਭੀੜ ਮੈਨੂੰ ਵਾਹਵਾ ਲੱਗ ਰਹੀ ਹੈ।
ਇਹ ਇੰਡੀਆ ਗੇਟ ਦੇਖਣ ਵਾਲਾ ਆਹ ਵਾਲਾ ਇੰਡੀਆ ਗੇਟ ਦੇਖਣ ਵਾਲਾ।
ਹੈਂ, ਹਾਂ ਆਹੀ ਹੈ ਬਸ ਇੰਡੀਆ ਗੇਟ,
ਲੈ ਦੱਸ,
ਇਸੇ ਨੂੰ ਇੰਡੀਆ ਗੇਟ ਕਹਿੰਦੇ ਨੇ।
ਕਹਿੰਦੇ ਪੈਸੇ ਨਾਲ ਨਹੀਂ ਖਿੱਚਦੇ।
ਫੋਟੋ ਖਿਚਾ ਲਓ। ਪਹਿਲਾਂ ਫੋਨ ਦੇਖ ਸਾਡਾ ਕਿਹੋ ਜਿਹਾ। ਲਓ ਮਿੱਤਰੋ, ਅਸੀਂ ਆ ਗਏ ਹਾਂ ਬਿਲਕੁਲ ਹੀ ਨੇੜੇ। ਇਹ ਆ ਜੀ ਇੰਡੀਆ ਗੇਟ। ਹਾਂ, ਇਹ ਆਪਾਂ ਦਿਖਾਈਏ, ਇੱਥੇ ਲਿਖਿਆ ਹੈ ਜੀ ਇੰਡੀਆ ਅੱਖਰਾਂ 'ਚ। ਇਹ ਉਹ ਸੀ ਉੱਪਰ ਆਹ ਵਾਲਾ। ਅਸੀਂ ਬਿਲਕੁਲ ਨੇੜੇ ਆਏ ਹਾਂ, ਇਸ ਕਰਕੇ ਵੀ ਪਹਿਲਾਂ ਸਾਨੂੰ ਆਏ ਸੀ ਜਿਵੇਂ ਇੰਗਲੈਂਡ ਦੇ ਵਿੱਚ ਅਸੀਂ ਜਿਹੜਾ ਬ੍ਰਿਜ ਹੁੰਦਾ ਆਪਣਾ, ਕਿਹੜਾ ਬ੍ਰਿਜ ਸੀ ਉਹ, ਲੰਡਨ ਬ੍ਰਿਜ ਦੇ ਨੇੜੇ ਅਸੀਂ ਗਏ ਜਦੋਂ, ਉੱਥੇ ਨਾ ਰਿਪੇਅਰ ਚੱਲ ਰਹੀ ਸੀ। ਪਰ ਉਹੀ ਕੰਮ ਇਹ ਆ ਵੀ ਉਹੀ ਗੱਲਬਾਤ ਇੱਥੇ ਵੀ ਲੱਗ ਰਹੀ ਹੈ। ਕਿੰਨਾ ਪੁਰਾਣਾ ਇਹਦਾ ਨਹੀਂ ਪਤਾ ਹੈਗਾ, ਬਟ ਹੁਣ ਆਪਾਂ ਫੋਟੋ ਖਿੱਚਦੇ ਹਾਂ। ਉਰੇ ਖੜੋ ਵੀ। ਲਓ ਵੀ ਦੋਸਤੋ, ਤੁਹਾਡੇ ਪਿੱਛੇ ਹੈ ਇੰਡੀਆ ਗੇਟ ਤੇ <laughs>
ਇੰਡੀਆ ਗੇਟ, ਕਰੋ ਦਰਸ਼ਨ, ਦਿਖਾਈਏ ਜਿਹੜੇ ਨਹੀਂ ਆਏ। ਵੈਸੇ ਅਸੀਂ ਵੀ ਫ- ਪਹਿਲੀ ਵਾਰ ਹੀ ਆਇਆਂਗੇ।
ਪਹਿਲੀ ਵਾਰੀ ਆਇਆ ਤੇ ਵਧੀਆ ਲੱਗਿਆ ਤੇ ਰੌਣਕਾਂ ਅੱਛੀਆਂ ਨੇ। ਦੇਖੋ ਤੁਹਾਡੇ ਸਾਹਮਣੇ ਕਾਫੀ ਜ਼ਿਆਦਾ ਰੌਣਕਾਂ ਨੇ ਤੇ ਸਾਡਾ ਬੜਾ ਮਨ ਸੀ, ਵੈਸੇ ਮੇਰੇ ਬੇਟਾ ਤਾਂ ਸ਼ਾਇਦ ਨਹੀਂ ਆਇਆ ਉਰੇ, ਪਰ ਕੋਸ਼ਿਸ਼ ਕਰਾਂਗੇ ਨੈਕਸਟ ਵਾਰੀ ਜਦੋਂ ਅਸੀਂ ਲੈ ਕੇ ਆਵਾਂਗੇ, ਇਹੀ ਸੋਚਾਂਗੇ ਵੀ ਪੂਰੀ ਫੈਮਿਲੀ ਦੇ ਨਾਲ ਆਈਏ। ਵੈਸੇ ਇਹ ਸਾਡੇ ਪੂਰੀ ਇੰਡੀਆ ਦਾ ਇੱਕ ਇੱਕ ਐਸਾ ਨਿਸ਼ਾਨ ਹੈ ਜਿਹੜਾ ਕਿ ਮਤਲਬ ਇਸ ਜਗ੍ਹਾ ਤੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਦੇਖਣ ਵਾਸਤੇ। ਪਰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਚੱਲ ਨਾਲ ਆਏ ਹੋਏ ਹਾਂ ਤੇ ਅਸੀਂ ਉਰੇ ਵੀ ਇਸ ਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ, ਪਰ ਜਿੰਨਾ ਵੀ ਅਸੀਂ ਦਿਖਾ ਸਕੀਏ ਤੇ ਤੁਹਾਡੇ ਸਾਹਮਣੇ ਹੈ। ਬੜਾ ਵਧੀਆ ਲੱਗਦਾ, ਰੌਣਕਾਂ ਕਾਫੀ ਨੇ, ਮਤਲਬ ਕਾਫੀ ਘੁੰਮਣ ਆਉਂਦੇ ਨੇ ਲੋਕ। ਅੱਜ ਸੰਡੇ ਵੀ ਸੀ। ਤੇ ਲਓ ਵੀ ਹੁਣ ਆਪਾਂ ਦੂਜੀ ਸਾਈਡ ਵਾਸਤੇ ਚੱਲੇ ਆ। ਨਿਕਾਸ਼ੀ ਤਾਂ ਮੈਨੂੰ ਐਂ ਲੱਗਦਾ ਯਾਰ ਇਹ ਵੀ ਅੰਗਰੇਜ਼ਾਂ ਦੀ ਬਣਾਇਆ ਲੱਗਦਾ ਮੈਨੂੰ ਤਾਂ, ਜਿੱਥੇ ਤੱਕ ਮੇਰਾ ਆਈਡੀਆ ਹੈ ਨਾ।
ਅੰਦਰ ਨਹੀਂ ਉਰੇ ਜਾਣ ਦਿੰਦੇ ਜੀ, ਅੰਦਰ ਨਹੀਂ ਜਾਣ ਦਿੰਦੇ
ਨਾ ਇੱਥੋਂ ਆਏ ਤਾਂ ਚਲੋ ਇੰਨੀ ਦੂਰ ਤੱਕ ਕਾਹਦੇ ਵਾਸਤੇ ਜਾਣਾ ਹੈ।
ਨਾ। ਉਹ ਗੱਲ ਆ,
ਹੂੰ
ਰਸਤਾ ਵੀ ਵਧੀਆ ਕੱਢਿਆ ਹੋਇਆ ਹੈਗਾ।
ਨਾ ਉਹ ਤਾਂ ਹੋ ਗਿਆ ਜੀ। ਉਹ ਨਹਿਰੂ ਦੀ ਹੋਊਗੀ,
ਫੋਟੋ ਪਤਾ ਨਹੀਂ ਕੀ ਆ।
ਜਵਾਹਰ ਲਾਲ ਨਹਿਰੂ। कितने पैसे लेते हो भाई? हैं बस कितनी देर में दे दोगे?
ये तो आईफोन है मेरे पास तो। हैं, मेरे पास तो आईफोन है। चल, बीस रुपए टुट्टे हैं आपके पास? बीस रुपए टुट्टे हैं? ओ अ, मतलब गूगल पे कर देंगे, कुछ चल जाएगा। चल बनाओ फिर, एक फोटो बनाओ। ਲੈ ਵੀ ਇੱਕ ਫੋਟੋ ਬਣਵਾਈ ਆਪਾਂ ਇੱਕ ਪਿਆਰੀ ਜੀ ਫੋਟੋ ਬਣਾ ਕੇ। ਨਹੀਂ ਫਿਰ ਉਹਨਾਂ ਚਿਰ ਜਿੰਨਾ ਚਿਰ ਸਿਲੈਕਟ ਨਹੀਂ ਹੁੰਦੀ ਉਹਨਾਂ ਚਿਰ। ਵੀ ਇਹ ਮਿੱਤਰ ਸਾਨੂੰ ਖਿੱਚ ਕੇ ਦੇਊਗਾ ਫੋਟੋਆਂ। ਕਿੰਨੇ ਦੀਆਂ
ਸੌ ਦੀਆਂ ਪੰਜ,
ਸੌ ਦੀਆਂ
ਹੈ?
ਸੌ ਦੀਆਂ ਪੰਜ।
ਖਿੱਚ ਖਿੱਚ ਫੋਟੋ ਦਿਖਾ ਪਹਿਲਾਂ ਸਾਨੂੰ। ਲੈ ਵੀ ਲਾਈਵ ਫੋਟੋ ਖਿਚਾ ਰਹੇ ਹਾਂ ਆਪਾਂ ਮਿੱਤਰੋ। ਗੱਲ ਇਹ ਆ ਵੀ ਆਪਾਂ ਬਲੌਗ ਦੇ ਵਿੱਚ ਪਾਵਾਂਗੇ। ਇੱਕ ਫੋਟੋ ਇੱਕ ਫੋਟੋ ਖਿੱਚਣੀ ਆ ਜੇ, ਖੜ ਜਾ। ਇਸ ਬੱਚੇ ਨੇ ਸਾਡੀਆਂ ਖਿੱਚੀਆਂ ਨੇ ਫੋਟੋਆਂ, ਹੁਣ ਦੇਖਦੇ ਕਿੰਨੇ ਕੁ ਵਧੀਆ ਫੋਟੋਆਂ ਦਿਖਾ ਰਿਹਾ ਸਾਨੂੰ। ਤੇ ਫੋਟੋਆਂ ਅਸੀਂ ਤੁਹਾਨੂੰ ਦਿਖਾਵਾਂਗੇ ਆਪਣੇ ਇੰਸਟਾਗ੍ਰਾਮ ਤੇ। ਤੇ ਕੋਈ ਗੱਲ ਨਹੀਂ, ਬਾਅਦ ਚ ਦੇਖਦੇ ਹਾਂ ਆਪਾਂ। ਠੀਕ ਹੈ ਜੀ, ਫੋਟੋ ਚੈੱਕ ਕਰਕੇ ਤੁਹਾਨੂੰ ਦੱਸਦੇ ਹਾਂ। ਲਓ ਵੀ ਮਿੱਤਰੋ, ਅਸੀਂ ਆ ਗਏ ਹਾਂ ਜੀ, ਹੁਣ ਅਸੀਂ ਵਾਪਸ ਜਾਣ ਦੀ ਤਿਆਰੀ ਕਰ ਰਹੇ ਹਾਂ। ਰੌਣਕਾਂ ਦੇਖ ਲਈਆਂ, ਬੜਾ ਵਧੀਆ ਲੱਗਿਆ। ਤੇ ਮੈਡਮ ਖੁਸ਼ ਹੋਏ ਹੋ? ਮੈਡਮ ਜੀ ਕਿਵੇਂ ਲੱਗਿਆ ਹੈ?
ਆਹ ਫੋਟੋ ਦੱਸਿਓ ਕਿਸ ਦੀ ਆ?
ਇਹ ਫੋਟੋ ਕਿਹਦੀ ਹੈ ਜੀ? ਆਇਓ ਦੇਖੀਏ। ਪਤਾ ਨਹੀਂ ਯਾਰ, ਇਹ ਤਾਂ ਹੁਣ ਉਹਨਾਂ ਨੂੰ ਦੱਸਣਾ ਪਊਗਾ ਜਿਹੜੇ ਆਪਣੀ ਵੀਡੀਓ ਦੇਖਣਗੇ। ਤੇ ਹਾਂ, ਇੱਕ ਕਮੈਂਟ ਕਰਕੇ ਸਾਨੂੰ ਦੱਸ ਦਿਓ ਜੀ। ਮੈਨੂੰ ਤਾਂ ਸੰਤ ਬਾਬਾ ਨਹਿਰੂ ਜੀ ਦੀ ਲੱਗਦੀ ਆ। ਠੀਕ ਹੈ ਜੀ, ਦੱਸਿਓ ਜਰੂਰ ਜੀ। ਵੈਸੇ ਲਿਖਿਆ ਨਹੀਂ ਹੋਇਆ ਕਿਤੇ। ਜਿਹੜਾ ਵੀ ਸਾਡੀ ਇਹ ਵੀਡੀਓ ਨੂੰ ਦੇਖ ਰਿਹਾ ਹੈ, ਜੋ ਵੀ ਮਤਲਬ ਵੀਵਰ ਸਾਡੀ ਵੀਡੀਓ ਨੂੰ ਦੇਖ ਰਿਹਾ, ਤਾਂ ਪਲੀਜ਼ ਦੱਸਿਓ ਜਰੂਰ। ਠੀਕ ਹੈ ਜੀ। ਤੇ ਇਹਦਾ ਪਤਾ ਨਹੀਂ ਵੀ ਕੀ ਹੈ ਇਹ, ਮਤਲਬ ਕਿਹਨਾਂ ਦੀ ਫੋਟੋ ਹੈ। ਸੋ ਅੱਛਾ ਲੱਗਿਆ, ਵਧੀਆ ਰੌਣਕਾਂ ਨੇ, ਬਹੁਤ ਭੀੜ ਹੈ, ਬਹੁਤ ਇਕੱਠ ਹੈ, ਬੜਾ ਇੰਜੋਏ ਕਰ ਰਹੇ ਨੇ ਅੱਜ। ਤੇ ਅੱਜ ਹੈਗਾ ਸੰਡੇ, ਸੰਡੇ ਦੀ ਛੁੱਟੀ, ਹੋ ਸਕਦਾ ਸੰਡੇ ਦੀ ਛੁੱਟੀ ਕਰਕੇ ਇਕੱਠ ਹੋਵੇ, ਪਰ ਉਹ ਵੀ ਹੁੰਦਾ ਹੋਊਗਾ, ਆਪਾਂ ਕਿਹੜਾ ਪਹਿਲਾਂ ਕਦੇ ਆਏ ਆ ਉਰੇ, ਹਨਾ। ਤੇ ਠੀਕ ਆ ਦੋਸਤੋ, ਚੱਲਦੇ ਹਾਂ ਹੁਣ ਆਪਾਂ ਵਾਪਸ ਆਪਣੀ ਗੱਡੀ ਕਣੀ ਨੂੰ, ਤੇ ਉੱਥੋਂ ਚੱਲਾਂਗੇ ਆਪਾਂ ਆਪਣੇ ਨੌਨ ਦੇ ਘਰ, ਭਾਈ ਦੇ ਘਰ ਦਿੱਲੀ ਦੇ ਵਿੱਚ। ਤੇ ਠੀਕ ਆ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦਾ ਵੇਟ ਕਰਿਓ। ਕੁਛ ਪਲ ਅਸੀਂ ਹੋਰ ਜ਼ਿੰਦਗੀ ਦਾ ਤੁਹਾਡੇ ਨਾਲ ਸਾਂਝੇ ਕਰਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਤਾਂ ਬੋਲੋ ਤੁਸੀਂ। ਅਸੀਂ
ਅਸੀਂ ਆਏ ਸੀ ਜੀ ਅੱਜ ਘੁੰਮਣ, ਦਿਖਾ ਰਿਹਾ ਤਾਂ ਤੁਹਾਨੂੰ ਇੰਡੀਆ ਗੇਟ।
ਹਾਂ ਹਾਂ
ਜਿਹੜੇ ਨਹੀਂ ਆਏ ਉਹਨਾਂ ਨੇ ਵੀ ਦੇਖ ਲਿਆ। ਵੈਸੇ ਅਸੀਂ ਫਸਟ ਵਾਰ ਆਏ ਸੀਗੇ ਇੰਡੀਆ ਗੇਟ ਦੇਖਣ, ਦਿੱਲੀ ਬਹੁਤ ਵਾਰ ਆਏ ਆ, ਵੈਸੇ ਉਰੇ ਆਏ ਨਹੀਂ ਸੀ।
ਹਾਂ ਹਾਂ
ਵੈਸੇ ਉਰੇ ਰੌਣਕ ਬਹੁਤ ਹੈਗੀ ਹੈ ਨਾ, ਮੈਨੂੰ ਐ ਲੱਗਦਾ ਵੀ ਸਾਰੀ ਦੁਨੀਆ ਇੱਥੇ ਤੁਰੀ ਫਿਰਦੀ ਹੈਗੀ।
ਹਾਂ
ਵੈਸੇ ਪੰਜਾਬੀ ਤਾਂ ਨਹੀਂ ਕੋਈ ਦਿਸ ਰਿਹਾ, ਕੋਈ ਉਹ ਨੇਗੇ ਪੰਜਾਬੀ, ਸਾਰੇ ਹਰਿਆਣੇ ਵਾਲੀ ਨੇਗੇ।
ਹਾਂ ਹਾਂ
ਦੇਖ ਰਹੇ ਨੇਗੇ ਇੰਡੀਆ ਗੇਟ, ਵਧੀਆ ਗਾ, ਸੋਹਣਾ ਗਾ, ਦੇਖਣ ਲਈ ਆਉਂਦੇ ਨੇਗੇ ਹਨਾ, ਇੰਜੋਏ ਕਰ ਰਹੇ ਨੇਗੇ ਵਧੀਆ।
ਸਾਰੇ ਬਣੇ ਰਹੋ ਤੁਹਾਨੂੰ ਅਗਲੇ ਬਲੌਗ।
ਤੁਹਾਨੂੰ ਨਾ ਇੱਕ ਗੱਲ ਕਹਿਣੀ ਭੁੱਲ ਗਏ ਸੀ, ਸੌਰੀ। ਅੱਛਾ, ਉਧਰ ਨੋ ਪ੍ਰੋਬਲਮ, ਨੋ। ਤੇ ਉਹ ਗੱਲ ਇਹ ਹੈ ਵੀ ਅਸੀਂ ਖਿਚਾਈਆਂ ਫੋਟੋਆਂ ਕਿੰਨੀਆਂ, ਛੇ ਫੋਟੋਆਂ ਤਾਂ ਵਿਚਾਰੇ ਨੇ ਕਾਫੀ ਖਿੱਚੀਆਂ ਸੀ, ਬੱਚਾ ਸੀ ਛੋਟਾ ਜਿਹਾ, ਸੋ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ। ਪਰ ਆਈਫੋਨ ਸਾਡੇ ਕੋਲ ਸੀ, ਪਰ ਅਸੀਂ ਫੇਰ ਵੀ ਚਾਹਿਆ ਵੀ ਚਲੋ ਦੇਖੋ ਆਪਾਂ ਆਪਣੀ ਪੋਜ਼ਿਟਿਵ ਸੋਚ ਰੱਖਦੇ ਹਾਂ, ਹੋ ਸਕਦਾ ਅਗਲੇ ਦੀ ਕਿੱਦਾਂ ਦੀ ਸੋਚ ਹੋਵੇ, ਪਰ ਅਸੀਂ ਇਹ ਚਾਹੁੰਦੇ ਸੀ ਵੀ ਚਲੋ ਫੋਟੋ ਖਿਚਾਈਏ ਤੇ ਆਪਾਂ ਉਹਨਾਂ ਨੂੰ ਕੁਝ ਪੈਸੇ ਪੇ ਕਰੀਏ। ਵੀਹ ਰੁਪਏ ਇੱਕ ਫੋਟੋ ਤੇ ਲੈਂਦਾ ਸੀ, ਮੈਂ ਕਿਹਾ ਵੀ ਇੱਕ ਖਿੱਚ ਦੇ, ਕਹਿੰਦਾ ਨਹੀਂ ਜੀ ਇੱਕ ਨਹੀਂ, ਘੱਟੋ ਘੱਟ ਪੰਜ ਖਿੱਚੂ, ਯਾਨੀ ਕਿ ਸੌ ਰੁਪਏ ਦੀਆਂ, ਹਨਾ। ਤੇ ਪਰ ਉਹਨੇ ਫੋਟੋ ਖਿੱਚ ਦਿੱਤੀ ਨੌ, ਪਰ ਉਹਦੇ ਵਿੱਚ ਅਸੀਂ ਸਿਲੈਕਟ ਕਰ ਲਈਆਂ। ਸਿਲੈਕਟ ਦੀ ਆਪਸ਼ਨ ਹੁੰਦੀ ਹੈ, ਤੇ ਸਿਲੈਕਟ ਕਰਨ ਤੋਂ ਬਾਅਦ ਫਿਰ ਅਸੀਂ ਨੇ ਰੱਖੀਆਂ ਜੀ ਛੇ ਫੋਟੋਆਂ। ਛੇ ਫੋਟੋਆਂ ਜਿਹਦੇ ਵਿੱਚ ਆਪਾਂ ਨੇ ਇੱਕ ਸੌ ਵੀਹ ਰੁਪਏ ਪੇ ਕੀਤੇ ਨੇ, ਉਹਨੂੰ ਗੂਗਲ ਪੇ ਕਰਤੇ, ਤੇ ਉਹਨਾਂ ਨੇ ਆਪਣਾ ਕੈਨਨ ਕੈਮਰੇ ਦੇ ਵਿੱਚ ਸਾਡੇ ਮੋਬਾਈਲ ਦੇ ਵਿੱਚ ਇੱਕ ਡਾਟਾ ਕੇਬਲ ਲਾਈ ਤੇ ਉਹ ਫੋਟੋਆਂ ਸਾਨੂੰ ਨਾ ਉਹਨਾਂ ਨੇ ਸੈਂਡ ਕਰਤੀਆਂ। ਫੋਟੋ ਆਲਮੋਸਟ ਵਧੀਆ ਸੀ, ਪਰ ਆਈਫੋਨ ਤੇ ਉਹਦੇ 'ਚ ਕੁਛ ਜ਼ਿਆਦਾ ਮੈਨੂੰ ਫਰਕ ਨਹੀਂ ਲੱਗਿਆ, ਕਿਉਂਕਿ ਆਪਣੀਆਂ ਫੋਟੋਆਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵਧੀਆ ਲੱਗਿਆ ਕੁੱਲ ਮਿਲਾ ਕੇ ਐਕਸਪੀਰੀਅੰਸ। ਤੇ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਨਵੀਂ ਨਵੀਂ ਵੀਡੀਓ, ਹਾਂ ਆ ਸਾਡੇ ਨਾਲ ਹੀ ਹੈ ਇੰਡੀਆ ਗੇਟ, ਦੇਖੋ ਇਹ ਇੰਡੀਆ ਗੇਟ ਦੀ ਕੰਧ ਹੈ ਤੇ ਇਹ ਫਰੰਟ ਹੈ ਤੇ ਬਿਲਡਿੰਗ ਬਣੀ ਹੋਈ ਹੈ।
ਇੰਡੀਆ ਗੇਟ ਤੁਹਾਨੂੰ ਕਿਵੇਂ ਲੱਗਿਆ ਇੰਡੀਆ ਗੇਟ? ਇਹ ਫਰੰਟ ਹੈ।
ਤੇ ਬਣੇ ਰਹੋ ਵੀਡੀਓ ਤੇ, ਤੇ ਜਦੋਂ ਵੀ ਕੋਈ ਨਵਾਂ ਪਲ ਜ਼ਿੰਦਗੀ ਦਾ ਤੁਹਾਡੇ ਨਾਲ ਸ਼ੇਅਰ ਕਰਦੇ ਆ, ਉਹ ਖੁਸ਼ੀ ਹੁੰਦੀ ਹੈ।
ਪਹੁੰਚਦੇ ਹਾਂ ਕਿ ਹੁਣ ਆਪਾਂ ਆਪਣੇ ਦਿਓਰ ਦਰਾਣੀ ਦੇ ਘਰੇ, ਉਹ ਵੇਟ ਕਰ ਰਹੇ ਹੋਣੇ ਸਾਡੀ ਵੈਸੇ।
ਹਾਂ, ਉਹ ਸਾਡਾ ਵੇਟ ਕਰ ਰਹੇ ਨੇ ਵਿਚਾਰੇ, ਪਰ ਉਹਨਾਂ ਦਾ ਵੀ ਅੱਜ ਪੇਪਰ ਸੀ ਵੈਸੇ।
ਹਾਂ ਹਾਂ, ਉਹਨਾਂ ਦਾ ਵੀ ਪੇਪਰ ਸੀ, ਉਹ ਪੰਚਕੂਲਾ ਤੋਂ ਆਏ ਸੀਗੇ ਵੈਸੇ, ਉਹ ਵੀ ਪਹੁੰਚ ਗਏ ਹੋਣੇ।
ਹਾਂ ਹਾਂ ਤੇ
ਅਸੀਂ ਅੱਜ ਚੱਲ ਚੱਲੇ ਛੇਤੀ ਸੀਗੇ, ਪਹੁੰਚੇ ਉਹੀ ਅਸੀਂ ਅੱਠ ਘੰਟਿਆਂ ਚ ਦਿੱਲੀ।
ਹਾਂ ਸੁਨਾਮ ਤੋਂ ਅਸੀਂ ਅੱਠ ਘੰਟਿਆਂ 'ਚ ਇਸ ਜਗ੍ਹਾ ਤੇ ਪਹੁੰਚੇ ਹਾਂ। ਅੱਠ ਘੰਟੇ, ਅੱਠ ਘੰਟੇ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਟਾਈਮ ਹੁੰਦਾ।
ਇੰਡੀਆ ਗੇਟ
ਪਰ ਅਸੀਂ ਪਹਿਲਾਂ ਵੀ ਦਿੱਲੀ ਆਏ ਹਾਂ, ਪਰ ਟ੍ਰੈਫਿਕ ਇੰਨੀ ਜ਼ਿਆਦਾ ਸੀ ਵੀ ਹਾਂ ਪਹਿਲਾਂ ਛੇ ਘੰਟਿਆਂ 'ਚ।
ਪਹਿਲਾਂ ਛੇ ਘੰਟਿਆਂ 'ਚ ਪਹੁੰਚੇ ਸੀ।
ਇੱਕ ਦਿਨ ਆਪਾਂ ਜਦੋਂ ਪਹਿਲਾਂ ਆਏ ਸੀ ਇੰਗਲੈਂਡ ਵੇਲੇ, ਉਦੋਂ ਆਪਾਂ ਸਾਢੇ ਚਾਰ ਘੰਟਿਆਂ 'ਚ ਪਹੁੰਚ ਗਏ ਸੀ ਆਪਾਂ। ਜਾਂ ਤਾਂ ਉਹ ਗੱਡੀ ਤੇਜ਼ ਚਲਾਉਂਦਾ ਸੀ ਜਾਂ ਕੀ ਕਾਰਨ ਰੱਬ ਜਾਣਦਾ, ਪਰ ਇਸ ਵਾਰੀ ਵੀ ਗੱਡੀਆਂ ਨਵੀਆਂ ਸੀ, ਪਰ ਇਸ ਵਾਰੀ ਅਸੀਂ ਇੰਨੇ ਟਾਈਮ 'ਚ ਪਹੁੰਚੇ ਹਾਂ, ਕਿਉਂਕਿ ਇੱਕ ਤਾਂ ਧੁੰਦ ਦਾ ਕਾਰਨ ਬਣ ਗਿਆ, ਧੁੰਦ ਨਹੀਂ ਧੂੰਆਂ, ਉਹਦੇ ਕਰਕੇ ਗੱਡੀ ਹੌਲੀ ਚੱਲੀ ਹੈ।
ਟ੍ਰੈਫਿਕ ਵੀ ਬਹੁਤ ਸੀ ਅੱਜ।
ਹਾਂ ਤੇ
ਅੱਜ ਪਤਾ ਨਹੀਂ ਕਾਹਤੋਂ ਇੰਨੀ ਟ੍ਰੈਫਿਕ ਸੀ
ਟ੍ਰੈਫਿਕ ਸੰਡੇ ਹੋਣ ਕਰਕੇ ਵੀ ਹੋ ਸਕਦਾ।
ਦਿੱਲੀ ਦੇ ਵਿੱਚ। ਮੈਂ ਇਹ ਕਹਿ ਰਹੀ ਸੀਗੀ ਵੀ ਟ੍ਰੈਫਿਕ ਹੈ ਨਹੀਂ, ਇੰਨੀ ਨਹੀਂ ਹੈਗੀ। ਅੱਜ ਪਤਾ ਲੱਗਦਾ ਜਦੋਂ ਅੱਧਾ ਅੱਧਾ ਪੌਣਾ ਪੌਣਾ ਘੰਟਾ ਗੱਡੀ ਜਾਮ 'ਚ ਖੜੀ ਸੀਗੀ।
ਹਾਂ ਹਾਂ ਅਸੀਂ ਟ੍ਰੈਫਿਕ ਦੇ ਵਿੱਚ ਹਾਂ ਤੇ ਅਸੀਂ ਇੱਕ ਵਾਰੀ ਮੈਂ ਤੁਹਾਨੂੰ ਦੱਸਾਂ, ਤੁਹਾਨੂੰ ਵਿੱਚ ਦੀ ਦੇਖੇ ਹੋਊਗਾ, ਅਸੀਂ ਗਲੀਆਂ 'ਚ ਵੜ ਗਏ ਤੇ ਕਿਸੇ ਨੇ ਨਾ ਮਤਲਬ ਗਲੀਆਂ ਮੂਹਰੋਂ ਬੰਦ ਕਰ ਰੱਖੇ ਨੇ ਵੱਡੇ ਵੱਡੇ ਪੈਪ ਲਾ ਕੇ ਵੀ ਸਾਡੀ ਗਲੀਆਂ ਦੇ ਵਿੱਚ ਟ੍ਰੈਫਿਕ ਨਾ ਆਵੇ। ਉਹਦਾ ਕਾਰਨ ਕੀ ਆ ਵੀ ਸਾਡੀ ਸ਼ਾਇਦ ਗਲੀ ਨਾ ਬਲੌਕ ਕਰ ਦੇਣ, ਹਨਾ। ਆਪਾਂ ਆਹ ਸਾਈਡ ਤੋਂ ਨਹੀਂ ਆਏ ਸੀ।
ਐਂਟਰੀ ਗੇਟ ਆ ਜਿਹੜਾ, ਉਹ ਕਿਹੜੀ ਸਾਈਡ
ਉਹ ਕਿੱਧਰ ਗਿਆ ਬਾਈ?
ਹੈ? ਉਹ ਸੀ, ਆਪਾਂ ਇਧਰੋਂ ਆਏ ਸੀ ਤੇ ਗੁਮਾਚ ਹੀ ਗਿਆ ਸੀ। ਲਓ ਵੀ ਲਾਸਟ ਦਰਸ਼ਨ ਕਰ ਲਓ ਤੁਸੀਂ ਇੰਡੀਆ ਗੇਟ ਦੇ, ਤੇ ਅਸੀਂ ਚੱਲੇ ਆਂ। ਫਿਰ ਕਦੇ ਪ੍ਰਮਾਤਮਾ ਨੇ ਇੱਥੇ ਤੱਕ ਭੇਜੇ, ਫਿਰ ਅਸੀਂ ਫੇਰ ਆਵਾਂਗੇ ਦੁਬਾਰੇ। ਤੇ ਹੁਣ ਅਸੀਂ ਚੱਲੇ ਆਂ ਆਪਣੀ ਗੱਡੀ ਵੱਲ ਨੂੰ, ਤੇ ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਣੇ ਆ। ਅਸੀਂ ਚੱਲੇ ਆਂ ਆਪਣੇ ਭਰਾ ਦੇ ਘਰ, ਤੇ ਫਿਰ ਉਸ ਤੋਂ ਬਾਅਦ ਜਿੱਦਾਂ ਵੀ ਹੋ ਸਕਿਆ ਤੁਹਾਨੂੰ ਦਿਖਾਵਾਂਗੇ। ਠੀਕ ਹੈ ਦੋਸਤੋ, ਬਣੇ ਰਹੋ। ਲਓ ਜੀ, ਅਸੀਂ ਆ ਗਏ ਆ ਆਪਣੀ ਗੱਡੀ ਕੋਲ। ਗੱਡੀ ਆਪਣੀ ਸਹੀ ਸਲਾਮਤ ਹੈ। ਬਾਲੇ ਕਹਿੰਦੇ ਨੇ ਵੀ ਦਿੱਲੀ ਦੇ ਵਿੱਚ ਗੱਡੀਆਂ ਇਦਾਂ ਖੜਾਉਣੀਆਂ, ਪਰ ਅਸੀਂ ਪਾਰਕਿੰਗ ਇਸ ਕਰਕੇ ਲਈ ਸੀ ਤਾਂ ਕਿ ਅਸੀਂ ਸੇਫ ਐਂਡ ਸਿਕਿਉਰ ਹੋ ਜਾਈਏ। ਜੇ ਅਸੀਂ ਵਿਦਆਊਟ ਪਾਰਕਿੰਗ ਖੜਾਉਣੇ ਨੋ ਪਾਰਕ ਵਾਲੀ ਜਗ੍ਹਾ ਤੇ, ਤਾਂ ਕਹਿੰਦੇ ਗੱਡੀਆਂ ਟੋ ਕਰਕੇ ਲੈ ਜਾਂਦੇ ਨੇ। ਸੋ ਤੁਸੀਂ ਵੀ ਜੇਕਰ ਤੁਸੀਂ ਦਿੱਲੀ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਉਂਦੇ ਹੋ, ਵਿਜ਼ਿਟ ਕਰਦੇ ਹੋ, ਤਾਂ ਤੁਸੀਂ ਇੱਕ ਪਾਰਕਿੰਗ ਦੇ ਵਿੱਚ ਹੀ ਆਪਣੀ ਗੱਡੀ ਨੂੰ ਖੜਾਓ ਤਾਂ ਕਿ ਸੇਫ ਐਂਡ ਸਿਕਿਉਰ ਹੋ ਜਾਓ, ਤਾਂ ਕਿ ਟੈਨਸ਼ਨ ਨਾ ਰਹੇ। ਬਾਅਦ ਵਿੱਚ ਤੁਸੀਂ ਘੁੰਮਦੇ ਫਿਰਦੋ ਫਿਰੋ ਤੇ ਉਸ ਤੋਂ ਬਾਅਦ ਤੁਹਾਨੂੰ ਟੈਨਸ਼ਨ ਰਹੇ ਤੁਹਾਡੇ ਦਿਮਾਗ ਦੇ ਵਿੱਚ ਵੀ ਗੱਡੀ ਯਾਰ ਆਪਾਂ ਕਿੱਥੇ ਖੜਾਇਆ ਹੈ, ਕਿਤੇ ਕੋਈ ਲੈ ਨਾ ਜਾਵੇ ਜਾਂ ਐ। ਸੋ ਸੋ ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ। ਚਲੋ ਹੁਣ ਅਸੀਂ ਚੱਲੇ ਆਂ ਵਾਪਸ, ਵਾਪਸ ਤੋਂ ਭਾਵ ਆਪਦੇ ਰਿਸ਼ਤੇਦਾਰ ਦੇ ਘਰੇ। ਬਣੇ ਰਹੋ ਵੀਡੀਓ ਤੇ, ਮਿਲਦੇ ਹਾਂ ਜਲਦੀ ਨਵੀਂ ਜ਼ਿੰਦਗੀ ਨਵੇਂ ਪਲ ਦੇ ਨਾਲ।
ਲੋ ਜੀ, ਆਪਾਂ ਪਹੁੰਚ ਗਏ। ਉਹੀ ਭਾਈ ਆ ਗਿਆ।
ਹਾਂ, ਇੱਥੇ ਲਾ ਦਈਏ।
ਉਰੀ ਲਾਣੀ ਪਊਗੀ ਗੱਡੀ ਹੈ ਬਈ।
ਲਓ ਜੀ, ਅਸੀਂ ਫੇਰ ਤੋਂ ਸਾਡੇ ਭਰਾ ਦੇ ਘਰ ਪਹੁੰਚੇ ਹਾਂ ਤੇ ਅੱਜ ਮਿਹਨਤ ਸਾਨੂੰ ਬਹੁਤ ਕਰਨੀ ਪਈ ਹੈ।
ਪਹੁੰਚ ਗਏ ਘੁੰਮ ਆ। ਸਾਡਾ ਸਫ਼ਰ ਪੰਨਾ ਕਿ ਨਾ ਇੱਕ ਵਜੇ ਤੋਂ ਲੈ ਕੇ ਇੱਕ ਵਜੇ ਚੱਲੇ ਸੀ।
ਕਿੰਨੇ ਵਜੇ ਚੱਲੇ ਸੀ? ਕਿੰਨੇ ਵਜੇ ਚੱਲੇ ਸੀ ਆਪਾਂ?
ਟਾਈਮ ਕਿੰਨਾ ਹੋ ਗਿਆ?
ਦਸ ਦਸ ਵੱਜ ਗਏ।
ਦਸ ਵੱਜ ਗਏ। ਦੇਖੋ, ਦਸ ਘੰਟਿਆਂ ਦਾ ਰਸਤਾ।
ਦਸ ਘੰਟੇ,
ਇੰਨੇ ਚਿਰ ਚ ਤਾਂ ਬੰਦਾ ਮੈਨੂੰ ਐ ਲੱਗਦਾ ਵੀ ਇੰਗਲੈਂਡ ਪਹੁੰਚ ਜੇ।
ਹਾਂ, ਸਾਢੇ ਅੱਠ ਘੰਟੇ ਚ ਇੰਗਲੈਂਡ ਪਹੁੰਚ ਜਾਂਦਾ ਬੰਦਾ।
ਲੋ ਜੀ,
ਲਓ ਜੀ, ਇਹ ਆ ਗਿਆ ਜੀ, ਦੇਖੋ।
ਚੁੱਕੋ ਆਪਣਾ ਸਮਾਨ। ਨਕਸ਼ਾ ਨਕਸ਼ਾ ਆ ਗਿਆ।
ਹੋਰ ਯਾਰ, ਲਓ ਜੀ, ਫੇਰ ਤੋਂ ਅਸੀਂ ਚੱਲੇ ਆ, ਪਹੁੰਚ ਗਏ ਅਸੀਂ।
ਆਹੀ ਪੌੜੀ ਚੜ੍ਹਨਾ, ਕੋਈ ਹੋਰ ਤਾਂ ਨਹੀਂ?
ਹਾਂ ਹਾਂ, ਇਹੀ ਹੈ, ਇਹੀ ਹੈ। ਔਖਾ ਕੰਮ।
ਮੈਨੂੰ ਬੜਾ ਦੂਰ।
ਕੋਈ ਨਾ,
ਉਹ ਪਹਿਲੀ ਪੌੜੀ ਤਾਂ ਨਹੀਂ, ਦੂਸਰੀ ਸਾਈਡ।
ਉਧਰ ਜਾਣਾ ਪਊਗਾ। ਨਹੀਂ ਨਹੀਂ, ਆਹੀ ਹੈ। ਆਹਾ,
ਨਹੀਂ, ਆ ਵੀ ਲੱਗੇ ਹੋਏ ਨੇ ਤਾਂ।
ਹੈਂ? ਐਸੀ ਸੀ ਆਹੀ ਹੈ, ਆਹੀ ਹੈ,
ਬੈਠੇ ਨੇ।
ਪਤਾ ਨਹੀਂ।
ਇੱਕ ਸੌ ਇੱਕ, ਇੱਕ ਸੌ ਦੋ।
ਉਹ ਦੇਖੋ, ਉਹੀ ਆ, ਆ ਗਏ।
ਆਹ ਵੀ ਹੋਏ ਨੇ।